ਹਾਂਜੀ ਮਿੱਤਰੋ, ਆ ਗਿਆ ਇੱਕ ਬਹੁਤ ਜ਼ਿਆਦਾ ਫਨੀ ਤੇ ਘੈਂਟ ਜੀ ਵੀਡੀਓ ਲੈ ਕੇ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਫਨੀ ਹੋਣ ਵਾਲੀ ਆ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤਾਂ ਬਿਨਾਂ ਕਿਸੇ ਦੇਰੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ, ਫਿਰ ਇਹਦੇ ਫਨੀ ਫਨੀ ਕਮੈਂਟ ਪੜ੍ਹਦੇ ਹਾਂ।
ਦੇਖ ਸ਼ਰਾਬੀ ਕੱਲ ਕੱਪ ਨੂੰ ਘਰੇ ਛੱਡਣ ਲਈ ਆਉਂਦੇ ਨੇ, ਤੇਰੇ ਕਰਕੇ ਯਾਰ ਸੀ ਛੱਡ ਤੇ।
ਦਿਨੇ ਸੁੱਤੇ ਰਹਿੰਦੇ ਆ, ਰਾਤ ਨੂੰ ਚੋਰੀਆਂ ਕਰਨ ਨਿਕਲ ਪੈਂਦੇ ਆ। ਭੁੱਖੇ ਨੰਗੇ ਸਾਲੇ ਇਸ ਕੰਮ ਤੇ ਹੋ ਗਏ। ਕਿਹੜੇ ਕੰਮੀ ਪੈ ਗਏ? ਹਲੇ ਤੁਸੀਂ ਤਾਰਾਂ ਵੀ ਚੋਰੀ ਕਰਨੀਆਂ। ਲੱਗਦਾ ਕੋਈ ਇਹਦੀ ਕੂਲਿਪ ਦੀ ਪੁੜੀ ਖੋ ਕੇ ਭੱਜ ਗਿਆ। ਤੇਣੀ ਬੁੰਡ ਪੱਟੀ, ਜਾ ਕੇ ਚੋਰੀਆਂ ਚੂਰੀਆਂ ਕਰੋ। ਅੱਜ ਪਤਾ ਚੱਲਿਆ ਜੇਬ ਕਤਰਿਆਂ ਦੇ ਵੀ ਜਜ਼ਬਾਤ ਹੁੰਦੇ ਆ।
ਤੇਰੇ ਲਈ ਮੈਂ ਤੜਫਾਂ, ਰੱਬ ਕਰਕੇ ਤੈਨੂੰ ਵੀ ਕਿਸੇ ਨਾਲ ਹੋ ਜਾਵੇ ਇੱਕ ਤਰਫਾ, ਰੱਬ ਕਰਕੇ ਤੈਨੂੰ ਵੀ ਕਿਸੇ
ਪਿੱਛੋਂ ਸੋਨਾਲੀਕਾ, ਅੱਗੋਂ ਪੈਂਤੀ ਗਿਆਰਾਂ। ਮੈਂ ਸੋਚਿਆ ਕਿੰਨੀ ਸੋਹਣੀ ਹੋਊਗੀ, ਇਹ ਤਾਂ ਜਾਪਾਨੀ ਖੁਸਰਾ ਦੇਖਣ ਨੂੰ ਮਿਲ ਗਿਆ ਦੁਬਾਰਾ।
ਹੋ ਜਾਵੇ ਇੱਕ ਤਰਫਾ।
ਉੱਤੋਂ ਨਾਰ ਤੇ ਥੱਲੋਂ ਤਲਵਾਰ। ਹਟੀ ਨਾ ਜਿੰਨਾ ਟਾਈਮ ਰਣਧੀਰ ਮਾਨਕੁਰ ਤੇਰਾ ਕੇਸ ਨਹੀਂ ਜਾਂਦਾ, ਹਾਈ ਕੋਰਟ ਉੱਥੇ ਹੀ ਆ।
ਮੈਨੂੰ ਹੱਥ 'ਚ ਫੜਾ ਕੇ ਗੱਲ ਕਰਨੀ, ਕਹਿੰਦਾ ਲੈ ਨਿਸ਼ਾਨੀ ਪਿਆਰ ਦੀ।
ਟੁੱਟ ਪੈਣਿਆ, ਅੱਖਾਂ ਕਿਤੇ ਬਾਹਰ ਨਾ ਡਿੱਗ ਜਾਣ। ਖੜ ਕੇ ਦੱਸ ਭਰਾ, ਗੱਲ ਕੀ ਐ? ਲੱਗਦਾ ਇਹਨੂੰ ਟੀਕੇ ਨਹੀਂ ਲਵਾਏ ਪੂਰੇ। ਲੱਗਦਾ ਮੁੱਛਾਂ ਵਾਲਾ ਕੀੜਾ ਆ ਇਹਦੇ ਪਿੱਛੇ। ਵੀਰ, ਕਿਹੜੇ ਕੰਮੀ ਪਿਆ? ਜਾ ਕੇ ਚੋਰੀਆਂ ਚੂਰੀਆਂ ਕਰ। ਜੇ ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਵੀ ਦਿੰਦੇ, ਹੁਣ ਤੇਰਾ ਕੀ ਕਰੀਏ? ਇਹੋ ਜਿਹੇ ਬੱਚੇ ਜੰਮਣ ਤੋਂ ਬਾਅਦ ਹਸਪਤਾਲ ਵਾਲੇ ਵੀ ਕਹਿੰਦੇ ਆ, ਭਾਈ ਲੱਖ ਰੁਪਈਆ ਲੈ ਲਾ, ਪਰ ਇਹ ਨਾ ਦੱਸੀ ਸਾਡੇ ਹਸਪਤਾਲ 'ਚ ਜੰਮਿਆ।
ਲਓ ਜੀ, ਗੁੜ ਨੂੰ ਇਹਦੇ ਵਿੱਚ ਪਾਤਾ, ਮਿਕਸ ਕਰੀ ਜਾਂਦੇ ਹਾਂ। ਮੈਂ ਤਾਂ ਸੁੱਕ ਲੜੇ ਸੀ। ਹਾਂ, ਸਹੀ ਉਹ ਬਣਾ ਲੈਣਾ ਸੀ। ਹਾਂ, ਕਿਉਂ ਨਿਕਲਦਾ ਉਹ ਤਾਂ ਨਿਕਲਣਾ ਅੱਜ ਵੀ ਸੀਗਾ।
ਪੰਜੀਰੀ ਘੱਟ, ਤਾਰਾ ਫੀਡ ਜ਼ਿਆਦਾ ਲੱਗਦੀ ਆ। ਮੈਂ ਸੋਚਿਆ ਕਿਤੇ ਮੱਝਾਂ ਵਾਸਤੇ ਲੜਾ ਰਹੇ ਆ। ਮੈਨੂੰ ਤਾਂ ਲੱਗਦਾ ਬੱਠਲ 'ਚ ਮਿੱਟੀ ਪਾਈ ਆ। ਇਸ ਬੱਠਲ 'ਚ ਹੀ ਗੋਹਾ ਸੁੱਟਦੇ ਆ, ਇਹਦੇ ਵਿੱਚ ਹੀ ਪੰਜੀਰੀ ਬਣਾ ਰਹੇ ਨੇ।
ਪਸ਼ੂਆਂ ਵਾਲੇ ਬੱਠਲ 'ਚ ਹੀ ਲੱਗੇ ਆ ਆਪਣੇ ਲਈ ਤਾਰਾ ਫੀਡ ਦੀਆਂ ਪਿੰਨੀਆਂ ਬਣਾਉਣ।
ਦੁੱਖ ਦੀ ਜੇ ਬਹੁਤੀ ਤਲ ਵਾਲੀ ਬਾਪ ਜੱਟੂ ਤੇਰੇ ਨਾਲੋਂ ਵੱਧ ਗੈਰ ਤੇ ਆ ਰੱਖੇ ਮੈੜ ਸੰਧੂ। ਰੀਲਾਂ ਉੱਤੇ ਵਿਲਨ ਤੇ ਰੀਅਲ ਚ ਗਾਡੂ ਤੇਰੇ ਨਾਲੋਂ ਵੱਧ ਗੈਰ ਤੇ ਆ ਰੱਖੇ ਮੈੜ ਸੰਧੂ।
ਠੁਮਕੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ। ਵੈਸੇ ਲੱਕ ਹਿਲਾਉਣਾ ਤਾਂ ਨਹੀਂ ਬਣਦਾ ਸੀ। ਤੂੰ ਵੀ ਮੈਡ ਸੰਧੂ ਦਾ ਹੀ ਭਰਾ ਵਾਂ।
ਇੱਕ ਬੀਬੀ ਦੀ ਲੋੜ ਏ, ਰੋਟੀਆਂ ਪਕਾਏ ਤੇ ਖਾਏ ਤੇ ਮੈਨੂੰ ਵੀ ਖਵਾਏ, ਜਿਹੜਾ ਕੱਪੜਾ ਆਪਣਾ ਧੋਏ ਤੇ ਮੇਰਾ ਵੀ ਧੋਏ। ਇੱਕ ਲੱਖ ਰੁਪਈਆ ਸਾਂਝਾ ਜਮ੍ਹਾਂ ਕਰਾਵਾਂਗਾ ਜਦੋਂ ਚਾਰ ਮਹੀਨੇ ਟਿਕ ਜਾਏਗੀ। ਆਹ ਮੇਰਾ ਫੋਨ ਨੰਬਰ ਜੇ, ਸਿੰਗਾਰਾ ਸਿੰਘ ਮੇਰੇ ਨਾਂ ਜੇ ਤੇ ਪਿੰਡ ਮੇਰਾ ਤੇੜਾ ਜੇ, ਬਾਬੇ ਗਮ ਚੱਪਲਾ ਕੇ।
ਬੀਬੀ ਕੱਪੜੇ ਤੇ ਰੋਟੀ ਵਾਸਤੇ ਨਹੀਂ ਪਾਲਦਾ ਬਾਬਾ ਤੂੰ, ਸਾਰਾ ਪਤਾ ਮੈਨੂੰ। ਬਾਬਾ ਸਿਰਫ ਰੋਟੀ ਟੁੱਕ ਕਰਵਾ ਕੇ ਕੱਪੜੇ ਧਵਾ ਕੇ ਸਰ ਜੂਗਾ। ਲੋੜ ਤਾਂ ਬਾਪੂ ਸਾਨੂੰ ਵੀ ਆ, ਪਰ ਕੀ ਕਰੀਏ ਹੁਣ। ਜੇ ਬਾਬਾ ਤੈਨੂੰ ਮਿਲ ਗਈ ਤਾਂ ਸਾਨੂੰ ਵੀ ਲੱਭ ਦੇਵੀਂ। ਬਾਬਾ ਅਸੀਂ ਤਾਂ ਆਪ ਤੇਰੇ ਨਾਲ ਦੇ ਆ। ਬਾਬਾ ਸਿੱਧਾ ਕਹਿ, ਮੈਂ ਲਵ ਮੈਰਿਜ ਨਹੀਂ ਕਰਾਉਣੀ, ਅਰੇਂਜ ਮੈਰਿਜ ਕਰਾਉਣੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਕਾਰੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ।
ਸ਼ੌਂਕੀਆਂ ਜ਼ਰੂਰ ਜੱਟੀਏ, ਪਰ ਆਓ ਤੇਰੀ ਫੁਕਰੇ ਨਾ। ਨੀ ਇੱਕ ਦਿਨ ਤੂੰ ਮਿਲਦੀ, ਸੱਤ ਦਿਨ ਉਤਰੇ ਨਾ। ਨੀ ਇੱਕ ਦਿਨ ਤੂੰ ਮਿਲਦੀ, ਸੱਤ ਦਿਨ ਉਤਰੇ ਨਾ। ਇੱਕ ਦਿਨ ਤੂੰ ਮਿਲਦੀ।
ਅੰਕਲ ਕਿਹੜੇ ਕੰਮੀ ਪਿਆ? ਨਾਕੇ ਲਾ, ਚਲਾਨ ਚਲੂਨ ਕੱਟ ਜਾ ਕੇ। ਲੱਗਦਾ ਕੋਈ ਨਾਕੇ ਤੇ ਝਾਂਸਾ ਦੇਗੀ। ਸਰ ਜੀ, ਮੈਂ ਤੁਹਾਡੀ ਵੀਡੀਓ ਨੂੰ ਲਾਈਕ ਕਰਤਾ, ਜਿੱਦਣ ਕਿਸੇ ਨਾਕੇ ਤੇ ਹੋਏ ਤਾਂ ਚਲਾਨ ਨਾ ਕੱਟਿਓ ਮੇਰਾ। ਉਹ ਬੁਲਟ ਵਾਲਾ ਲੰਘ ਗਿਆ ਪਟਾਕੇ ਪਾਉਂਦਾ, ਕਿਹੜੇ ਕੰਮੀ ਪਿਆ ਯਾਰ, ਚਲਾਨ ਕੱਟ ਜਾ ਕੇ। ਖਿੱਚੀ ਚੱਲੋ ਅੰਕਲ, ਕੰਮ ਤਾਂ ਆਪੇ ਹੁੰਦੇ ਰਹਿਣਗੇ। ਚੰਗੇ ਭਲੇ ਗਾਣੇ ਚੋਂ ਜਗਰਾਤੇ ਵਾਲੀ ਫੀਲਿੰਗ ਆਉਣ ਲਾਤੀ ਅੰਕਲ ਨੇ।